ਬਾਈ ਜੀ, ਹੁਣ ਤੁਹਾਨੂੰ ਜ਼ਿਆਦਾ ਪੈਸਾ ਲਾਉਣ ਦੀ ਲੋੜ ਨਹੀਂ। ਕੋਈ ਵੀਰ ਗੱਡੀ ਲੈ ਜਾਣਾ ਚਾਹੁੰਦਾ ਹੈ, ਸੱਤਰ ਹਜ਼ਾਰ ਤੋਂ ਲੈ ਕੇ ਬਾਈ ਜੀ, ਜੇ ਤੁਹਾਡਾ ਵੱਡਾ ਬਜਟ ਹੈ ਤੇ ਪੰਤਾਲੀ ਪੰਜਾਹ ਲੱਖ ਦੀ ਗੱਡੀ ਲਿਜਾ ਸਕਦੇ ਹੋ। ਆਉਣਾ ਕਿੱਥੇ ਹੈ ਜੀ? ਬੱਦਰੀ ਕਾਰ ਬਾਜ਼ਾਰ ਲੁਧਿਆਣਾ ਵਿਖੇ। ਬਾਈ ਨਾਲ ਗੱਲ ਕਰਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੈ, ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਬਾਈ, ਠੀਕ ਠਾਕ ਹੋ? ਹੋ ਠੀਕ ਹੋ ਜੀ?
ਹਾਂਜੀ ਹਾਂਜੀ।
ਬਾਈ ਬਾਈ ਜੀ ਦੇ ਇੱਥੋਂ ਦੇ ਓਨਰ ਹੈ ਜੀ, ਰਾਹੁਲ ਵੀਰੇ ਦਾ ਨਾਂ ਹੈ। ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਦੇ ਹਾਂ। ਪਹਿਲਾਂ ਅਸੀਂ ਤੁਹਾਨੂੰ ਗੱਡੀਆਂ ਦਿਖਾ ਰਹੇ ਹਾਂ। ਬਾਈ ਜੀ, ਇਹ ਗੱਡੀ ਕਿਹੜੀ ਗੱਡੀ ਹੈ ਜੀ ਤੇ ਇਹ ਕਿਹੜਾ ਮਾਡਲ ਹੈ ਜੀ?
ਇਹ ਸਵਿਫਟ ਡਿਜ਼ਾਇਰ ਹੈਗੀ ਹੈ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਨਿਕਲੀ ਦੋ ਹਜ਼ਾਰ ਅਠਾਰਾਂ ਦੀ ਹੈ, ਫਸਟ ਓਨਰ ਕਾਰ ਹੈ ਔਰ ਪੈਂਹਠ ਹਜ਼ਾਰ ਚੱਲੀ ਕੰਪਨੀ ਰਿਕਾਰਡ ਦੇ ਨਾਲ।
ਜੀ ਜੀ ਬਾਈ।
ਨੰਬਰ ਦੇਖੋ, ਲੁਧਿਆਣਾ ਦਾ ਨੰਬਰ ਹੈ, ਅਲਾਈ ਟਾਇਰ ਵਗੈਰਾ, ਅਸੈਸਰੀ ਗੱਡੀ ਨੂੰ ਫੁੱਲ ਲੱਗੀ ਹੋਈ ਹੈ।
ਗੱਡੀ ਸਾਰੀ ਸਾਫ਼ ਹੈ ਬਾਈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ।
ਔਰ ਪਹਿਲੇ ਨਾਂ ਦੇ ਹੋਣ ਦੇ ਨਾਲ ਨਾਲ ਇਹ ਤੁਹਾਡਾ ਪੰਜ ਸਾਲ ਦਾ ਜੀ ਫਾਈਨਾਂਸ ਵੀ ਕਰਵਾ ਦਾਂਗੇ, ਤੇ ਜਿਹੜਾ ਇਹ ਕੋਈ ਲੋਕਲ ਵੀਰ ਹੈਗੇ ਨੇ, ਲੋਕਲ ਤਾਂ ਅਸੀਂ ਕਰਾਉਂਦੇ ਕਰਨੇ ਆ, ਔਰ ਪੈਨ ਇੰਡੀਆ ਦਾ ਵੀ ਕੋਈ ਬਾਹਰੋਂ ਤੇ ਆਉਂਦੇ, ਉਹਨਾਂ ਦਾ ਵੀ ਅਸੀਂ ਫਾਈਨਾਂਸ ਫਾਈਨਾਂਸ ਕਰਾਉਂਦੇ ਆ।
ਸੋ ਬਾਈ, ਬਾਈਆਂ ਕੋਲੇ ਗੱਡੀ ਇੱਕ ਨਹੀਂ, ਗੱਡੀਆਂ ਬਾਈਆਂ ਕੋਲੇ ਬਹੁਤ ਹੈ। ਇਹ ਗੱਡੀ ਬਾਈ ਆ ਗਈ ਜੀ ਹੋਂਡਾ।
ਹਾਂ, ਹੋਂਡਾ ਹੈਗੀ ਹੈ, ਦੋ ਹਜ਼ਾਰ ਚੌਦਾਂ ਮਾਡਲ ਹੈ ਔਰ ਡੀਜ਼ਲ ਦੇ ਵਿੱਚ ਗੱਡੀ ਦਾ ਵੇਰੀਐਂਟ ਹੈ ਤੇ ਆਪਣਾ ਸੈਕਿੰਡ ਓਨਰ ਕਾਰ ਹੈ ਔਰ ਸਵਾ ਚਾਰ ਲੱਖ ਗੱਡੀ ਡਿਮਾਂਡ ਹੈਗੀ ਹੈ, ਬਾਕੀ ਮੌਕੇ ਤੇ ਨੈਗੋਸ਼ੀਏਟ ਹੋ ਜਾਏਗਾ।
ਜੀ ਬਾਈ। ਜੀ ਬਾਈ। ਜੀ ਬਾਈ। ਮੌਕੇ ਤੇ ਬਾਈ ਕਹਿੰਦੇ ਸੀ ਹੋਰ ਰੇਟ ਇੱਧਰ ਉੱਧਰ ਹੋ ਜਾਂਦਾ ਹੁੰਦਾ ਜਦੋਂ ਬਾਈ ਆਪਾਂ ਆਉਂਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਇਹ ਗੱਡੀ ਬਾਈ ਕਿਹੜੀ ਆ ਗਈ ਜੀ?
ਇਹ ਕਰੇਟਾ ਹੈਗੀ ਹੈ, ਦੋ ਹਜ਼ਾਰ ਉੱਨੀ ਮਾਡਲ ਹੈ, ਆਟੋਮੈਟਿਕ ਹੈ, ਫਸਟ ਓਨਰ ਕਾਰ ਹੈ ਔਰ ਆਟੋ ਦੇ ਵੀ ਸਭ ਤੋਂ ਟੌਪ ਵਾਲਾ ਮਾਡਲ ਹੈ, ਪੁਸ਼ ਬਟਨ ਸਟਾਰਟ ਵਾਲਾ, ਤੇ ਅੱਸੀ ਤੋਂ ਪਚਾਸੀ ਹਜ਼ਾਰ ਗੱਡੀ ਚੱਲੀ ਹੋਈ ਹੈ ਔਰ ਜੋ ਇਹਦਾ ਰੇਟ ਹੈਗਾ ਉਹ ਸਾਢੇ ਅੱਠ ਲੱਖ ਰੁਪਏ ਡਿਮਾਂਡ ਹੈ ਤੇ ਇਹਦੇ 'ਚ ਵੀ ਥੋੜਾ ਨੈਗੋਸ਼ੀਏਟ ਅਸੀਂ ਕਰ ਦਾਂਗੇ।
ਜੀ ਜੀ ਬਾਈ। ਜੀ ਬਾਈ। ਠੀਕ ਹੈ ਜੀ। ਠੀਕ ਹੈ ਜੀ। ਹੁਣ ਬਾਈ ਤੁਹਾਨੂੰ ਅਸੀਂ ਅੱਗੀਆਂ ਗੱਡੀਆਂ ਗੱਡੀਆਂ ਅੱਗੇ ਵੀ ਲੱਗੇ ਨੇ। ਇਹ ਬਰੀਜਾ ਆ ਗਈ ਬਾਈ ਜੀ?
ਹਾਂਜੀ, ਇਹ ਬਰੀਜਾ ਹੈਗੀ ਹੈ, ਦੋ ਹਜ਼ਾਰ ਅਠਾਰਾਂ ਮਾਡਲ V D I, ਫਸਟ ਓਨਰ ਕਾਰ ਹੈ ਇਹ ਔਰ ਨੰਬਰ ਦੇਖੋ, ਇਹ ਗੁਰਦਾਸਪੁਰ ਦਾ ਨੰਬਰ ਹੈ।
ਜੀ ਜੀ ਬਾਈ।
ਅਲਾਈ ਟਾਇਰ ਗੱਡੀ ਨੂੰ ਬਹੁਤ ਸੋਹਣੇ ਲੱਗੇ ਹੋਏ ਨੇ।
ਠੀਕ ਹੈ ਜੀ।
ਫਸਟ ਓਨਰ, ਫੁੱਲ ਇੰਸ਼ੋਰੈਂਸ, ਦੋਨੋਂ ਚਾਬੀਆਂ ਗੱਡੀਆਂ ਨਾਲ ਮਿਲਣਗੀਆਂ ਔਰ ਜੋ ਇਹਦਾ ਡਿਮਾਂਡ ਹੈਗੀ ਹੈ ਉਹ ਛੇ ਲੱਖ ਨੱਬੇ ਹਜ਼ਾਰ ਡਿਮਾਂਡ ਹੈ ਔਰ ਤੁਹਾਨੂੰ ਮੰਨ ਕੇ ਛੇ ਲੱਖ ਸੱਠ ਹਜ਼ਾਰ ਤੁਹਾਨੂੰ ਲਾਸਟ ਗੱਡੀ ਮਿਲ ਜਾਏਗੀ ਗੱਡੀ।
ਜੀ। ਛੇ ਲੱਖ ਸੱਠ ਹਜ਼ਾਰ ਦੀ।
ਜੀ ਜੀ।
ਬਾਈਆਂ ਦਾ ਬਾਈ ਬਹੁਤ ਸਾਫ ਸੁਥਰਾ ਕੰਮ ਹੈ, ਤੁਸੀਂ ਦੇਖ ਰਹੇ ਹੋ। ਇਹ ਵੀ ਆ ਗਈ ਹੋਂਡਾ ਦੀ, ਕਿਹੜੀ ਗੱਡੀ ਹੈ ਵੀਰੇ?
ਇਹ ਹੋਂਡਾ ਦੀ ਅਮੇਜ ਹੈ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਡੀਜ਼ਲ ਦਾ ਗੱਡੀ ਦਾ ਵੇਰੀਐਂਟ ਹੈ, ਫਸਟ ਓਨਰ ਕਾਰ ਹੈ। ਨੰਬਰ ਦੇਖੋਗੇ ਤੇ ਇਹਦਾ ਆਪਣਾ ਪੀ ਬੀ ਛੱਤੀ ਫਗਵਾੜਾ ਦਾ ਨੰਬਰ ਹੈ ਤੇ ਜੋ ਗੱਡੀ ਡਿਮਾਂਡ ਹੈਗੀ ਹੈ ਸਵਾ ਪੰਜ ਡਿਮਾਂਡ ਹੈ, ਬਾਕੀ ਮੌਕੇ ਤੇ ਨੈਗੋਸ਼ੀਏਟ ਹੋ ਜਾਏਗਾ। ਦੋਨੋਂ ਚਾਬੀਆਂ, ਇੰਸ਼ੋਰੈਂਸ, ਫਸਟ ਓਨਰ, ਸਭ ਕੁਝ ਗੱਡੀ ਨਾਲ ਮਿਲੇਗਾ ਤੁਹਾਨੂੰ।
ਬਾਈ ਜਿਹੜੇ ਬਾਈ ਹੈ ਗੱਡੀਆਂ ਦਾ ਰੇਟ ਦੱਸ ਰਹੇ ਆ, ਨਹੀਂ ਤਾਂ ਹਰ ਬੰਦਾ ਕੋਈ ਗੱਡੀ ਦਾ ਰੇਟ ਦੱਸਦਾ ਨਹੀਂ, ਸਹੀ ਨਾ ਬਾਈ? ਅਗਲਾ ਕਹਿੰਦਾ ਆਪਾਂ ਗਾਹਕ ਨੂੰ ਫਸਾਈਏ ਤਾਂ ਚੀਜ਼ ਵੇਚੀਏ।
ਜੀ ਜੀ। ਨਹੀਂ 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 ਨਹੀਂ, ਉਹ ਵਾਲਾ ਕੰਮ ਨਹੀਂ ਜੀ।
ਇਹ ਕਿਹੜੀ ਆ ਗਈ ਵੀਰੇ?
ਇਹ ਹੈਗੀ ਹੈ ਹੋਂਡਾ ਸਿਟੀ ਹੈ, ਦੋ ਹਜ਼ਾਰ ਅੱਠ ਮਾਡਲ ਹੈ ਔਰ ਉਨੱਤੀ ਤੱਕ ਗੱਡੀ ਪਾਸਿੰਗ ਮਿਲੇਗੀ ਤੁਹਾਨੂੰ ਔਰ ਇਹਦੇ ਨਾਲ ਤੁਹਾਨੂੰ ਫੁ- ਪੂਰੇ ਸਾਲ ਦਾ ਬੀਮਾ ਵੀ ਮਿਲੇਗਾ।
ਜੀ ਬਾਈ। ਠੀਕ ਹੈ ਜੀ। ਜੀ ਬਾਈ। ਜੀ ਬਾਈ।
ਨੰਬਰ ਦੇਖੋ, ਛੋਟਾ ਨੰਬਰ ਲੱਗਾ ਗੱਡੀ ਨੂੰ।
ਠੀਕ ਹੈ ਜੀ।
ਜਿਹੜੇ ਮੇਰੇ ਵੀ ਨੰਬਰ ਦਾ ਸ਼ੌਕੀਨ ਹੈ, ਤੇ ਛੋਟੇ ਨੰਬਰ ਦੀ ਗੱਡੀ ਵੀ ਆਪਣੇ ਕੋਲ ਹੈਗੀ ਹੈ।
ਜੀ ਬਾਈ।
ਆਟੋਮੈਟਿਕ ਟ੍ਰਾਂਸਮਿਸ਼ਨ ਦੇ ਵਿੱਚ ਹੈ, ਆਟੋਮੈਟਿਕ ਗੇਅਰ ਵਾਲੀ ਹੈ। ਇੱਕ ਲੱਖ ਨੱਬੇ ਹਜ਼ਾਰ ਗੱਡੀ ਡਿਮਾਂਡ ਹੈਗੀ ਹੈ, ਇੱਕ ਲੱਖ ਸੱਤਰ ਹਜ਼ਾਰ ਤੁਹਾਨੂੰ ਲਾਸਟ ਗੱਡੀ ਮਿਲ ਜਾਏਗੀ ਆਟੋ।
ਇੱਕ ਆਹ ਗੱਡੀ ਆ ਗਈ ਬਾਈ ਜੀ।
ਇਹ ਡਸਟਰ ਹੈਗੀ, ਦੋ ਹਜ਼ਾਰ ਪੰਦਰਾਂ ਮਾਡਲ ਤੇ ਡੀਜ਼ਲ ਦਾ ਗੱਡੀ ਦਾ ਵੇਰੀਐਂਟ ਹੈਗਾ ਇਹ ਤੇ ਇਹ ਵੀ ਤੁਹਾਨੂੰ ਜਿਹੜੇ ਸਾਢੇ ਤਿੰਨ ਲੱਖ ਦੀ ਰੇਂਜ ਦੇ ਵਿੱਚ ਗੱਡੀ ਹੈਗੀ ਹੈ।
ਜੀ ਬਾਈ। ਠੀਕ ਹੈ ਜੀ। ਜੀ
ਬਾਕੀ ਜੋ ਵੀ ਤੁਹਾਨੂੰ ਗੱਡੀ ਵਿੱਚ ਵੀਡੀਓ ਵਿੱਚ ਰੇਟ ਦੱਸਿਆ ਜਾਏਗਾ ਉਹ ਸਾਰੇ ਨੈਗੋਸ਼ੀਏਬਲ ਹੋਣਗੇ, ਕੋਈ ਫਿਕਸ ਪ੍ਰਾਈਸ ਰੇਟ ਨਹੀਂ ਹੋਏਗਾ।
ਜੀ।
ਤੁਸੀਂ ਗੱਡੀਆਂ ਦੇਖੋ ਤੇ ਡਿਟੇਲ ਵਗੈਰਾ ਸਕਰੀਨਸ਼ਾਟ ਭਾਈ ਨੂੰ ਭੇਜ ਸਕਦੇ ਹੋ ਤੁਸੀਂ ਨੰਬਰ ਦੇ ਵਿੱਚ।
ਇੱਕ ਬਾਈ ਗੱਡੀ ਸਾਹਮਣੇ ਖੜੀ ਹੈ, ਫੈਮਿਲੀ ਗੱਡੀ ਜੀ, ਜਿਹਨੂੰ ਆਪਾਂ ਕਹਿੰਦੇ ਛੋਟੀ ਇਨੋਵਾ ਕਹਿ ਸਕਦੇ ਹਾਂ, ਆਰਟੀਕਾ।
ਹਾਂ, ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਭਾਜੀ।
ਨੰਬਰ ਬਹੁਤ ਸੋਹਣਾ ਬਾਈ, ਪਚਾਸੀ ਸੌ।
ਹਾਂਜੀ, ਫਸਟ ਓਨਰ ਕਾਰ ਹੈ, ਦੋ ਹਜ਼ਾਰ ਤੇਰਾਂ ਦੀ ਰਜਿਸਟ੍ਰੇਸ਼ਨ ਹੈ ਤੇ ਲੋਕਲ ਦਾ ਨੰਬਰ, ਪੇਡ ਨੰਬਰ ਹੈ ਗੱਡੀ ਦਾ।
ਜੀ। ਠੀਕ ਹੈ ਜੀ।
ਔਰ ਜੋ ਗੱਡੀ ਦਾ ਪ੍ਰਾਈਸ ਹੈ, ਉਹ ਤਿੰਨ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਨੈਗੋਸ਼ੀਏਟ ਹੋ ਜਾਏਗਾ ਉਹ।
ਬਾਈ ਹੁਣ ਤੁਹਾਨੂੰ ਦਿਖਾ ਰਹੇ ਹਾਂ ਆਈ ਟਵੰਟੀ, ਜਿਹੜੀ ਬਹੁਤ ਸੋਹਣੀ ਆਈ ਟਵੰਟੀ ਹੈ ਨਾ ਜੀ ਇਹ।
ਹਾਂਜੀ ਹਾਂਜੀ ਇਹਦਾ ਜੋ ਪ੍ਰਾਈਸ ਹੈਗੀ, ਪੰਦਰਾਂ ਮਾਡਲ ਗੱਡੀ ਹੈਗੀ ਹੈ ਇਹ, ਔਰ ਚਾਰ ਲੱਖ ਰੁਪਏ ਡਿਮਾਂਡ ਹੈ ਗੱਡੀ ਦੀ।
ਇਹ ਬਾਈ ਇਹਦਾ ਕੀ ਪ੍ਰਾਈਸ ਹੈ ਜੀ? ਜੀ ਬਾਈ। ਠੀਕ ਹੈ ਜੀ।
ਤੁਹਾਨੂੰ ਇਹਨਾਂ ਸਤਾਰਾਂ ਇੰਚ ਅਲੋਏ ਟਾਇਰ ਵੀ ਮਿਲਣਗੇ, ਟੱਚ ਸਕਰੀਨ ਵਗੈਰਾ ਸਭ ਕੁਝ ਹੈ ਗੱਡੀ ਦੇ।
ਠੀਕ ਹੈ ਜੀ। ਤੁਹਾਨੂੰ ਬਾਈ ਹੁਣ ਛੋਟੇ ਬਜਟ ਦੀਆਂ ਗੱਡੀਆਂ ਵੀ ਦਿਖਾ ਰਹੇ ਹਾਂ, ਜਿਵੇਂ ਇੱਧਰ ਖੜੀਆਂ ਆਲਟੋ ਗੱਡੀਆਂ ਖੜੀਆਂ ਜੀ, ਜਮਾਂ ਨਵੀਆਂ ਨਕੋਰ ਪੂਰੀਆਂ ਐ ਲੱਗਦੀਆਂ ਵੀ ਏਜੰਸੀ ਚੋਂ ਕਢਾਈਆਂ ਹੁੰਦੀਆਂ। ਬਾਈ ਆਹ ਗੱਡੀ ਦਾ ਕੀ ਰੇਟ ਹੈ ਜੀ? ਕਿਹੜਾ ਮਾਡਲ ਹੈ?
ਇਹ ਭਾਜੀ, ਹਾਂ, ਇਹ ਦੋ ਹਜ਼ਾਰ ਉੱਨੀ ਮਾਡਲ ਹੈ, V X I, ਔਰ ਫਸਟ ਓਨਰ ਗੱਡੀ ਹੈਗੀ ਹੈ, ਸੱਤਰ ਹਜ਼ਾਰ ਚੱਲੀ ਹੈ, ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਨੈਗੋਸ਼ੀਏਟ ਹੋ ਜਾਏਗਾ ਇਹਦਾ ਵੀ।
ਜੀ। ਜੀ ਬਾਈ। ਜੀ। ਠੀਕ ਹੈ ਜੀ, ਬਿਲਕੁਲ ਓਰੀਜਨਲ ਹੈ ਨਾ ਜੀ?
ਹਾਂਜੀ ਹਾਂਜੀ ਓਰੀਜਨਲ ਹੈ ਜੀ।
ਇੱਕ ਆਹ ਗੱਡੀ ਆ ਗਈ ਬਾਈ ਆਲਟੋ।
ਇਹ ਬਾਰਾਂ ਮਾਡਲ ਹੈ, K ten, ਨਿਕਲੀ ਤੇਰਾਂ ਦੀ ਹੈ।
ਜੀ।
ਇਹ ਵੀ ਫਸਟ ਓਨਰ ਕਾਰ ਹੈਗੀ ਹੈ ਤੇ ਦੋ ਲੱਖ ਦਸ ਹਜ਼ਾਰ ਡਿਮਾਂਡ ਹੈ, ਇੱਕ ਲੱਖ ਨੱਬੇ ਹਜ਼ਾਰ ਤੁਹਾਨੂੰ ਲਾਸਟ ਇਹ ਵੀ ਮਿਲ ਜਾਏਗੀ।
ਜੀ ਬਾਈ। ਠੀਕ ਹੈ ਜੀ। ਹੁਣ ਆਪਾਂ ਅੱਗੇ ਥੋੜ੍ਹਾ ਅੱਗੇ ਚੱਲਦੇ ਹਾਂ ਬਾਈ। ਆਹ ਗੱਡੀਆਂ, ਜਿਵੇਂ ਆਹ ਗੱਡੀ ਖੜੀ ਹੈ ਜੀ।
ਆਈ ਆਈ ਟਵੰਟੀ ਦੋ ਹਜ਼ਾਰ ਤੇਰਾਂ ਹੈ, ਰਜਿਸਟ੍ਰੇਸ਼ਨ ਦੋ ਹਜ਼ਾਰ ਚੌਦਾਂ ਦੀ ਹੈ, ਸਪੋਰਟਸ ਗੱਡੀ ਦਾ ਵੇਰੀਐਂਟ ਹੈ ਡੀਜ਼ਲ ਦੇ ਵਿੱਚ, ਔਰ ਇਹ ਜੋ ਡਿਮਾਂਡ ਹੈ, ਤਿੰਨ ਲੱਖ ਰੁਪਏ ਡਿਮਾਂਡ ਹੈਗੀ ਹੈ, ਦੋ ਲੱਖ ਬਹੱਤਰ ਹਜ਼ਾਰ ਦੀ ਵੀ ਤੁਹਾਨੂੰ ਗੱਡੀ ਦੇ ਦਾਂਗੇ, ਤੇਰਾਂ ਮਾਡਲ।
ਠੀਕ ਹੈ ਜੀ। ਜੀ ਬਾਈ। ਜੀ ਬਾਈ। ਗੱਡੀਆਂ ਗੱਡੀਆਂ ਬਾਈ ਬਹੁਤ ਵਧੀਆ ਹੈ। ਕਿੱਥੋਂ ਲੈ ਕੇ ਆਉਂਦੇ ਆ ਇੰਨੀਆਂ ਨਵੀਆਂ ਗੱਡੀਆਂ ਲੱਗਦੀਆਂ, ਜਿਵੇਂ ਇੱਕ ਏਜੰਸੀ ਦੇ ਵਿੱਚ ਖੜੇ ਹੁੰਦੇ ਆ ਅਸੀਂ, ਗੱਡੀਆਂ ਦੀ ਉੱਤੇ ਵੀਡੀਓ ਚੱਲ ਰਹੀ ਹੈ ਆਪਣੇ, ਤੇ ਐਡੀਆਂ ਸਾਫ਼ ਸੁਥਰੀਆਂ ਗੱਡੀਆਂ, ਇੰਨੀਆਂ ਸ- ਘੈਂਟ, ਇਹ ਗੱਡੀਆਂ ਬਾਈ ਕਿੱਥੋਂ ਲੈ ਕੇ ਆਉਂਦੇ ਫਿਰ ਆਪਾਂ?
ਭਾਜੀ ਐਂ ਦੇਖੋ, ਕੁਝ ਗੱਡੀਆਂ ਸਾਡੇ ਕੋਲ ਕਸਟਮਰ ਦੀ ਹੁੰਦੀਆਂ, ਕੁਝ ਸਾਡੀ ਪਰਚੇਜ ਦੀ ਹੁੰਦੀਆਂ ਨੇ, ਤੇ ਜੋ ਜੋ ਵੀ ਗੱਡੀ ਹੋਣਗੀ ਤੁਹਾਨੂੰ ਵਿਦ ਗਰੰਟੀ ਮਿਲਣਗੀਆਂ।
ਜੀ ਬਾਈ। ਜੀ ਬਾਈ।
ਵੀ ਅਸੀਂ ਗੱਡੀ ਲੈਣ ਤੋਂ ਪਹਿਲਾਂ ਵੀ ਗੱਡੀ ਪਹਿਲਾਂ ਚੈੱਕ ਕਰੀਦੀ ਹੈ, ਫਿਰ ਅੱਗੇ ਕਸਟਮਰ ਨੂੰ ਦਿੱਤੀ ਦੇਈ ਜਾਂਦੀ ਗੱਡੀ।
ਠੀਕ ਹੈ ਜੀ।
ਕਈ ਵਾਰ ਕੀ ਹੁੰਦਾ, ਅਸੀਂ ਕਸਟਮਰ ਦੀ ਗੱਡੀ ਵੀ ਦਿਖਾਉਣ ਜਾਂਦੇ ਹੁੰਦੇ ਕਈ ਵਾਰ ਬਾਹਰ, ਤੇ ਉਹ ਵੀ ਪਹਿਲਾਂ ਅਸੀਂ ਗੱਡੀ ਚੈੱਕ ਕਰਨੀ ਹੈ, ਸਾਡੇ ਸਮਝ ਲੱਗਣੀ ਤਾਂ ਕਸਟਮਰ ਨੂੰ ਕਹਿਣਾ ਲੈ ਲਓ।
ਜੀ ਬਾਈ। ਗਾਰੰਟੀ ਬਾਈ ਪੂਰੀ ਲੈਂਦੇ ਹੋ? ਕੋਈ ਗੱਡੀ ਦੀ ਕੋਈ ਪ੍ਰੋਬਲਮ ਆ ਜੇ?
ਹਾਂ, ਇੰਜਨ ਇੰਜਨ ਦੀ, ਐਕਸੀਡੈਂਟ ਦੀ, ਕਾਗਜ਼ਾਂ ਦੀ ਗਰੰਟੀ ਹੈ। ਕੋਈ ਵੀ ਗੱਡੀ ਸਾਡੇ ਤੋਂ ਪਰਚੇਸ ਕਰ ਲਓ, ਚਾਹੇ ਉਹ ਸੱਤਰ ਹਜ਼ਾਰ ਦੀ ਰੇਂਜ 'ਚ ਕਾਰ ਹੈ, ਉਹਦੀ ਵੀ ਗਰੰਟੀ ਅਸੀਂ ਦੇਵਾਂਗੇ।
ਦੇਖੋ ਜੀ, ਸੱਤਰ ਹਜ਼ਾਰ ਦੀ ਗੱਡੀ ਹੈ, ਚਾਹੇ ਚਾਹੇ ਉਹ ਪੰਜਾਹ ਲੱਖ ਦੀ ਹੈ, ਚਾਹੇ ਪੰਤਾਲੀ ਦੀ ਹੈ, ਬਾਈ ਗਾਰੰਟੀ ਇਹ ਲੈਂਦੇ ਆ ਵੀ ਗੱਡੀ ਐਕਸੀਡੈਂਟ, ਗੱਡੀ ਦਾ ਇੰਜਨ 'ਚ ਕੋਈ ਪ੍ਰੋਬਲਮ ਹੈ ਜਾਂ ਗੱਡੀ ਦੇ ਕਾਗਜ਼ ਪੱਤਰ ਪੂਰੇ ਨਹੀਂ, ਤਾਂ ਇੱਡੀ ਵੱਡੀ ਗਾਰੰਟੀ ਮੈਂ ਕਹਿੰਦਾ ਵੀ ਕੋਈ ਨਹੀਂ ਲੈਂਦਾ, ਬਾਈ ਲੈ ਰਹੇ ਹੈ। ਗੱਡੀਆਂ ਦੀ ਤੁਸੀਂ ਵੀਡੀਓ ਦੇਖ ਰਹੇ ਹੋ ਬਾਈ। ਇੱਕ ਤਾਂ ਕੈਮਰਾਮੈਨ ਵੀਰ ਨੂੰ ਬੇਨਤੀ ਹੈ, ਸਾਹਮਣੇ ਬਾਈ ਗੱਡੀਆਂ ਦੀ ਸੇਲ ਹੋਈ ਹੋਈ ਹੈ। ਇਹ ਸਾਰੀ ਮਤਲਬ ਜਿਹੜੀ ਤੁਸੀਂ ਦੇਖ ਰਹੇ ਹੋ ਸਾਰੇ ਬਾਈ ਬਿਲਕੁਲ ਓਕੇ ਹੈ, ਕੋਈ ਇੱਕ ਇੱਕ ਉਹਨਾਂ ਫਲੈਕਸੀਆਂ ਵੈਸੇ ਲਾ ਆਉਂਦੇ ਲੋਕ।
ਹਾਂਜੀ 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 ਇਹ ਭਾਜੀ ਸਾਡੇ ਕੋਲ ਰਿਪੀਟ ਕਸਟਮਰ ਵੀ ਹੈਗੇ ਨੇ, ਜਿਹੜੇ ਕਿ ਸਾਡੇ ਕੋਲ ਚਾਰ ਚਾਰ ਪੰਜ ਪੰਜ ਗੱਡੀਆਂ ਵੀ ਲੈ ਕੇ ਗਏ ਹੋਏ ਨੇ।
ਜੀ। ਠੀਕ ਹੈ ਬਾਈ।
ਇਹਦੇ ਕੁਝ ਕਸਟਮਰ ਸਾਡੇ ਰਿਪੀਟ ਵੀ ਹੈ, ਪੁਰਾਣੇ ਕਸਟਮਰ ਵੀ ਹੈਗੇ ਆ, ਜਿਹੜੇ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਸਾਡੇ ਨਾਲ, ਤੀਹ ਤੀਹ ਸਾਲ ਤੋਂ ਪਹਿਲਾਂ ਜੁੜੇ ਹੋਏ ਨੇ, ਉਹ ਵੀ ਕਸਟਮਰ ਦੇ ਵਿੱਚ ਨਾਲ ਫੋਟੋਆਂ ਹੈਗੀਆਂ ਨਾਲ ਜੋ ਲੱਗੇ।
ਜੀ ਬਾਈ। ਠੀਕ ਹੈ ਬਾਈ। ਬਾਈ ਜੀ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਕੰਮ ਕਰਦੇ ਨੂੰ ਬਾਈ?
ਸਾਨੂੰ ਡੈਡੀ ਨੂੰ, ਫਾਦਰ ਸਾਹਿਬ ਨੂੰ ਹੋ ਗਏ ਸਾਨੂੰ ਪੈਂਤੀ ਕੁ ਸਾਲ ਹੋ ਗਏ ਨੇ ਇਸ ਕੰਮ ਨੂੰ ਕਰਦੇ ਹੋਏ ਨੂੰ, ਤੇ ਪੈਂਤੀ ਸਾਲ ਤੋਂ ਬਸ ਕਸਟਮਰ ਨਾਲ ਜੁੜੇ ਹੋਏ ਆ ਵੀ।
ਜੀ ਬਾਈ। ਠੀਕ ਹੈ ਜੀ। ਮਤਲਬ ਚੰਗਾ ਨਾਂ ਹੈ ਬਾਈ ਤੁਹਾਡਾ ਲੁਧਿਆਣੇ 'ਚ ਨਾ।
ਹਾਂਜੀ ਹਾਂਜੀ ਕੋਸ਼ਿਸ਼ ਹੈਗੀ ਵੀ ਵਧੀਆ ਚੀਜ਼ ਦਈਏ, ਉਹ ਵਧੀਆ ਚੀਜ਼ ਲੈ ਕੇ ਜਾਣ ਸਾਡੇ ਤੋਂ, ਵੀ ਕਸਟਮਰ ਦੁਬਾਰਾ ਵੀ ਆਵੇ।
ਜੀ। ਬਾਈ ਮਹੀਨੇ 'ਚ ਕਿੰਨੀਆਂ ਗੱਡੀਆਂ ਸੇਲ ਹੋ ਜਾਂਦੀਆਂ ਆਪਣੀਆਂ?
ਮੈਨੂੰ ਭਾਜੀ ਵੈਸੇ ਕੋਈ ਆਈਡੀਆ ਤਾਂ ਲਗਾਇਆ ਨਹੀਂ, ਤੀਹ ਤੋਂ ਪੈਂਤੀ ਗੱਡੀਆਂ ਮੰਨ ਕੇ ਚੱਲੋ।
ਤੀਹ ਪੈਂਤੀ ਗੱਡੀਆਂ। ਬਾਈ ਇੱਕ ਤਾਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ, ਇੱਕ ਆਪਣਾ ਪੂਰਾ ਐਡਰੈਸ ਬੋਲ ਦਿਓ ਜੀ, ਕਿੱਥੇ ਖੜੇ ਆ ਜੀ, ਆਪਣੀ ਫਰਮ ਦਾ ਨਾਮ ਬੋਲ ਦਿਓ।
ਹਾਂਜੀ ਹਾਂਜੀ ਇੰਨੇ ਹੋ ਜਾਂਦੇ। ਮੋਬਾਈਲ ਨੰਬਰ ਜੀ ਜੋ ਹੈਗਾ ਦਿੱਤੇ ਥੱਲੇ ਸਕਰੀਨ ਦੇ ਵਿੱਚ ਭਾਜੀ ਨੇ ਪਾਈ ਦੇਣਾ।
ਜੀ।
ਅੱਠ ਇੱਕ ਚਾਰ ਛੇ ਨੌਂ ਦੋ ਨੌਂ ਦੋ ਚਾਰ ਤਿੰਨ ਇੱਕ ਇਹ ਨੰਬਰ ਹੈ, ਇੱਕ ਨੌਂ ਨੌਂ ਛੇ ਸੱਤ ਸੱਤ ਪੰਜ ਪੰਜ ਤਿੰਨ ਦੋ ਤਿੰਨ ਇੱਕ ਨੰਬਰ ਇਹ ਹੈਗਾ। ਇਹ ਤੁਹਾਡੇ ਥੱਲੇ ਸਕਰੀਨ ਦੇ ਵਿੱਚ ਤੁਹਾਨੂੰ ਮੈਂਸ਼ਨ ਹੋ ਰਿਹਾ ਹੋਏਗਾ।
ਸੋ ਬਾਈ, ਤੁਸੀਂ ਉੱਪਰ ਵੀਡੀਓ ਦੀ ਅ, ਗੱਡੀਆਂ ਦੀਆਂ ਬ- ਜਿਹੜੀ ਵੀਡੀਓ ਦੇ ਵਿੱਚ ਦੇਖ ਰਹੇ ਹੋ, ਬ- ਗੱਡੀਆਂ ਬਹੁਤ ਵਧੀਆ ਹਾਲਾਤ ਦੇ ਵਿੱਚ ਹੈ। ਤੁਸੀਂ ਗੱਡੀਆਂ ਲਿਜਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਗੱਡੀ ਲਿਜਾ ਸਕਦੇ ਹੋ, ਚਾਹੇ ਸੱਤਰ ਹਜ਼ਾਰ ਦਾ ਬਜਟ ਹੈ, ਚਾਹੇ ਲੱਖ ਹੈ, ਚਾਹੇ ਦੋ ਲੱਖ ਹੈ। ਤਾਂ ਤੁਹਾਨੂੰ ਹੁਣ ਸੋਚਣ ਦੀ ਲੋੜ ਨਹੀਂ, ਆਪਾਂ ਆਉਣਾ ਜੀ ਬੱਦਰੀ ਕਾਰ ਬਾਜ਼ਾਰ ਲੁਧਿਆਣਾ ਵਿਖੇ। ਉੱਪਰ ਬਾਈਆਂ ਦਾ ਨੰਬਰ ਚੱਲ ਰਿਹਾ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਮੈਂ ਕਹਿੰਦਾ ਤੁਸੀਂ ਇੱਕ ਵਾਰੀ ਆਓਗੇ, ਬਾਰ-ਬਾਰ ਆਓਗੇ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।